ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਤੱਕ ਆਪਾਂ ਸਾਰਿਆਂ ਨੇ ਰਲ ਮਿਲ ਕੇ ਜਪਜੀ ਸਾਹਿਬ ਦੀਆਂ ਸੱਤ ਪੌੜੀਆਂ ਦੀ ਜਿਹੜੀ ਆ ਉਹ ਵਿਚਾਰ ਸਾਂਝੀ ਕੀਤੀ ਆ। ਅੱਜ ਆਪਾਂ ਜਿਹੜਾ ਵਾ ਨਾ ਉਹ ਇਹ ਚਾਰ ਪੌੜੀਆਂ ਆਉਂਦੀਆਂ ਸੁਣਿਆ ਦੀਆਂ ਲਗਾਤਾਰ, ਉਸ ਤੋਂ ਬਾਅਦ ਮੰਨੇ ਦੀਆਂ ਆਉਂਦੀਆਂ, ਠੀਕ ਆ। ਤੇ ਸੁਣਨ ਦੀ ਬੜੀ ਵੱਡੀ ਮਹੱਤਤਾ ਗੁਰਮਤਿ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਦੱਸੀ ਆ, ਕਿਉਂਕਿ ਅੱਜ ਕੱਲ੍ਹ ਭਾਵੇਂ ਲਾ ਲਓ ਤੇ ਭਾਵੇਂ ਉਸ ਸਮੇਂ ਲਾ ਲਓ, ਭਾਵੇਂ ਧਾਰਮਿਕ ਲੋਕ ਇਕੱਠੇ ਹੁੰਦੇ ਆ ਜਾਂ ਸਮਾਜਿਕ ਲੋਕ ਤੇ ਜਾਂ ਰਾਜਨੀਤਿਕ ਲੋਕ, ਹਰ ਕੋਈ ਨਾ ਆਪਣੀ ਸੁਣਾਉਣੀ ਹੀ ਚਾਹੁੰਦਾ, ਠੀਕ ਆ, ਸੁਣਨੀ ਕੋਈ ਨਹੀਂ ਚਾਹੁੰਦਾ। ਪਰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆ ਕਿ ਨਾਨਕ ਜਬ ਲਗ ਦੁਨੀਆ ਰਹੀਐ ਕਿ ਸੁਣੀਐ ਕਿਛ ਕਹੀਐ, ਵੀ ਪਹਿਲੋਂ ਕਿਸੇ ਦੀ ਸੁਣੋ, ਉਹ ਤੋਂ ਬਾਅਦ ਕਹੋ ਜੋ ਤੁਹਾਨੂੰ ਸਮਝ ਆਉਂਦੀ ਆ, ਜਾਂ ਉਹਦਾ ਉੱਤਰ ਦੇਣਾ ਚਾਹੁੰਦੇ ਜੋ ਜਾਂ ਉਹਦੀ ਗੱਲ 'ਚ ਹੋਰ ਵਾਧਾ ਕਰਨਾ ਚਾਹੁੰਦੇ ਜੋ, ਤੇ ਫਿਰ ਕਹੋ। ਪਹਿਲੋਂ ਅਗਲੇ ਦੀ ਗੱਲ ਪੂਰੀ ਸੁਣੋ। ਜਿੱਦਾਂ ਕਈ ਕਰਕੇ ਆਪਾਂ ਨੂੰ ਹੁੰਦਾ ਨਾ, ਕਈ ਵਾਰੀ ਆਪਾਂ ਕਿਸੇ ਦੀ ਅੱਧੀ ਗੱਲ ਸੁਣਦੇ ਆ ਤੇ ਪੂਰੀ ਹੋਣ ਨਹੀਂ ਦਿੰਦੇ ਤੇ ਆਪਾਂ ਬੋਲ ਪੈਂਦੇ ਆ, ਤੇ ਉਹ ਅਗਲਾ ਕਹਿੰਦਾ ਮੈਂ ਵੀ ਇਹੀ ਦੱਸਣ ਲੱਗਾ, ਮੇਰੀ ਤਾਂ ਸੁਣ, ਹਨਾ। ਮਤਲਬ ਸੁਣਨ ਦੀ ਇੱਕ ਬੜੀ ਵੱਡੀ ਮਹੱਤਤਾ। ਪਰ ਇੱਥੇ ਗੁਰੂ ਸਾਹਿਬ ਨੇ ਇਹ ਕਿਹਾ ਵਾ ਵੀ ਇੱਥੇ ਕੋਈ ਦੁਨਿਆਵੀ ਗੱਲਾਂ ਨਹੀਂ ਹੈਗੀਆਂ ਵੀ ਕਿਸੇ ਦੀ ਚੁਗਲੀ, ਨਿੰਦਿਆ ਜਾਂ ਕਿਸੇ ਦੀ ਦੁਨਿਆਵੀ ਖੁਸ਼ਾਮਦ ਜਾਂ ਮਾਣ ਜਾਂ ਵਡਿਆਈ ਜਾਂ ਬੇਇੱਜ਼ਤੀ, ਉਹ ਗੱਲਾਂ ਨਹੀਂ। ਇੱਥੇ ਗੁਰੂ ਸਾਹਿਬ ਨੇ ਕਿਹਾ ਵਾ ਵੀ ਸੁਣੈ ਦੂਖ ਪਾਪ ਕਾ ਨਾਸ, ਵੀ ਜਿਹੜਾ ਨਾ ਪਰਮਾਤਮਾ ਦਾ ਨਾਮ ਸੁਣਨ ਦੇ ਨਾਲ ਉੱਚੇ ਤੋਂ ਉੱਚਾ ਮਰਤਬਾ ਭਾਵ ਕਿ ਰੁਤਬਾ ਪ੍ਰਾਪਤ ਹੋ ਜਾਂਦਾ, ਉੱਚੀ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੋ ਜਾਂਦੀ ਮਨੁੱਖ ਨੂੰ, ਠੀਕ ਹੈ। ਜਿਹਦੇ ਬਾਰੇ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕੀਤਾ ਕਿ ਸੁਣੈ, ਤੇ ਇਹਦਾ ਧਿਆਨ ਰੱਖਣਾ। ਉੱਦਾਂ ਜਿੱਦਾਂ ਆਪਾਂ ਆਮ ਪੰਜਾਬੀ ਦੇ ਵਿੱਚ ਕਹਿੰਦੇ ਹਾਂ ਵੀ ਸੁਣੀਏ, ਹਨਾ, ਨਾਣੇ ਨੂੰ ਬਿਹਾਰੀ ਆਉਂਦੀ ਆ। ਜਪਜੀ ਸਾਹਿਬ ਦੇ ਵਿੱਚ ਚਾਰੇ ਪੌੜੀਆਂ ਦੇ ਵਿੱਚ ਜਿਹੜਾ ਵਾ ਨਾਣੇ ਨੂੰ ਸਿਹਾਰੀ ਆਉਂਦੀ, ਠੀਕ ਆ। ਸੁਣੈ ਸੁਣੈ ਸਿੱਧ ਪੀਰ ਸੁਰ ਨਾਥ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜਿਹੜਾ ਮਨੁੱਖ ਪਰਮਾਤਮਾ ਦੀ ਵਡਿਆਈ, ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਦਾ, ਸੁਣਦਾ ਵਾ ਨਾ, ਉਹ ਸਿੱਧ ਬਣ ਜਾਂਦਾ। ਸਿੱਧ ਉਹ ਹੁੰਦਾ ਵਾ, ਸਿੱਧ ਦਾ ਅਰਥ ਹੁੰਦਾ ਵਾ ਸੰਸਕ੍ਰਿਤ ਦੇ ਸਿੱਧਿਅੰਗ ਤੋਂ ਬਣਿਆ ਵਾ ਵੀ ਜਿਹਨੇ ਸਿੱਧੀ ਪ੍ਰਾਪਤ ਕੀਤੀ ਹੋਵੇ, ਠੀਕ ਆ। ਅੱਗੇ ਹੈਗਾ ਪੀਰ। ਪੀਰ ਉਸ ਕਰਾਮਾਤੀ ਪੁਰਸ਼ ਨੂੰ ਕਿਹਾ ਜਾਂਦਾ ਵਾ, ਫਾਰਸੀ ਦਾ ਸ਼ਬਦ ਆ ਤੇ ਮੁਸਲਮਾਨਾਂ ਦੇ ਵਿੱਚ ਜਿਹੜਾ ਵਾ ਪੀਰ ਸ਼ਬਦ ਵਰਤਿਆ ਜਾਂਦਾ ਵਾ, ਠੀਕ ਆ। ਜਿਹੜਾ ਉਹਨਾਂ ਦੇ ਕੋਈ ਉੱਚੇ ਮਰਤਬੇ ਨੂੰ ਪ੍ਰਾਪਤ ਹੋਵੇ ਨਾ, ਉਹਨੂੰ ਪੀਰ ਕਿਹਾ ਜਾਂਦਾ ਵਾ, ਠੀਕ ਆ। ਅੱਗੇ ਹੈਗਾ ਸੁਰ। ਸੁਰ ਦਾ ਅਰਥ ਹੁੰਦਾ ਵਾ ਦੇਵਤੇ, ਠੀਕ ਆ। ਤੇ ਨਾਥ ਆਪਾਂ ਨੂੰ ਪਤਾ ਹੀ ਆ ਵੀ ਜਿੱਦਾਂ ਆਪਣੇ ਵੀ ਹੁਣ ਕਈ ਵਾਰੀ ਆਉਂਦੇ ਘਰਾਂ 'ਚ, ਹਨਾ, ਭਿੱਖਿਆ ਮੰਗਣ, ਨਾਥ ਜੋਗੀ ਆਪਾਂ ਕਹਿੰਦੇ ਆ ਬਾਹਰ ਆਇਆ, ਹਨਾ, ਤੇ ਨਾਥ ਜੋਗੀ ਜਿਹੜੇ ਹੁੰਦੇ ਆ, ਠੀਕ ਆ। ਇੱਦਾਂ ਕਰਕੇ ਗੁਰੂ ਸਾਹਿਬ ਨੇ ਕਿਹਾ ਵੀ ਜਿਹੜਾ ਮਨੁੱਖ ਪਰਮਾਤਮਾ ਦੀ ਵਡਿਆਈ ਨੂੰ ਸੁਣਦਾ, ਸਿਫਤ ਸਲਾਹ ਨੂੰ ਸੁਣਦਾ, ਉਹ ਪੁੱਗਿਆ ਹੋਇਆ ਸਿੱਧ ਬਣ ਜਾਂਦਾ, ਉਹ ਪੀਰ ਆ, ਉਹ ਸਮਝੋ ਦੇਵਤਾ ਵਾ, ਉਹ ਨਾਥ ਆ, ਠੀਕ ਆ। ਅੱਗੇ ਗੁਰੂ ਸਾਹਿਬ ਜੀ ਕਹਿੰਦੇ ਸੁਣੈ ਧਰਤ ਧਵਲ ਆਕਾਸ਼।
ਧਰਤ ਦਾ ਅਰਥ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਧਰਤੀ, ਹਨਾ, ਤੇ ਧਵਲ ਹੁੰਦਾ ਵਾ ਪਤਾਲ, ਤੇ ਇਹ ਆ ਆਕਾਸ਼, ਠੀਕ ਆ। ਤਿੰਨ ਤਹਿ ਮੰਨੀਆਂ ਜਾਂਦੀਆਂ ਨਾ ਵੀ ਇੱਕ ਪਤਾਲ ਦੀ, ਤੇ ਇੱਕ ਜਿੱਦਾਂ ਆਪਾਂ ਜਿੱਥੇ ਹੈ, ਤੇ ਇੱਕ ਉੱਪਰਲੀ ਆਕਾਸ਼ ਦੀ, ਠੀਕ ਆ। ਕਹਿੰਦੇ ਕਿ ਇਹਨਾਂ ਤਿੰਨਾਂ ਹੀ ਜਿਹੜਾ ਲੋਕਾਂ ਦਾ ਉਹ ਗਿਆਨ ਹੋ ਜਾਂਦਾ ਉਹਨੂੰ, ਜਿਹੜਾ ਪਰਮਾਤਮਾ ਦੀ ਸਿਫਤ ਸੁਣਦਾ ਵਾ ਧਿਆਨ ਦੇ ਨਾਲ, ਉਹਨੂੰ ਇੰਨੀ ਸੋਝੀ ਹੋ ਜਾਂਦੀ ਆ ਧਰਤੀ ਬਾਰੇ ਵੀ, ਧਵਲ ਬਾਰੇ ਵੀ, ਆਕਾਸ਼ ਬਾਰੇ ਵੀ, ਠੀਕ ਆ। ਅੱਗੇ ਗੁਰੂ ਸਾਹਿਬ ਜੀ ਕਹਿੰਦੇ ਸੁਣੈ ਦੀਪ ਲੋ ਪਾਤਾਲ, ਠੀਕ ਆ। ਦੀਪ ਆਪਣੇ ਧਰਤੀ ਦੇ ਸੱਤ ਦੀਪ ਮੰਨੇ ਗਏ ਆ, ਠੀਕ ਆ। ਸੱਤ ਦੀਪਾਂ ਬਾਰੇ ਲੋਹ ਹੁੰਦਾ ਵਾ ਲੋਕ ਜਿਹੜੇ ਮੰਨੇ ਜਾਂਦੇ ਆ, ਠੀਕ ਆ। ਜਿੱਦਾਂ ਆਪਾਂ ਕਹਿੰਦੇ ਆ ਲੋਕ ਆ, ਇੱਕ ਪਰਲੋਕ ਆ, ਠੀਕ ਆ। ਤੇ ਇੱਕ ਜਿੱਦਾਂ ਕਈ ਵਾਰੀ ਆਪਾਂ ਇਹ ਵੀ ਕਹਿ ਦਿੰਦੇ ਆ ਵੀ ਪਤਾਲ ਲੋਕ, ਧਰਤੀ ਲੋਕ, ਹਨਾ, ਤੇ ਉੱਪਰਲਾ ਲੋਕ ਜਿਹਨੂੰ ਪਰਲੋਕ ਕਹਿ ਦਿੰਦੇ ਆ। ਇੱਕ ਹੈਗਾ ਪਤਾਲ। ਪਤਾਲ ਦਾ ਅਰਥ ਹੁੰਦਾ ਕਿ ਧਰਤੀ ਤੋਂ ਵੀ ਗਾਂਹ, ਧਰਤੀ ਦੇ ਹੇਠਲੇ ਹਿੱਸੇ, ਠੀਕ ਆ। ਜਿੱਦਾਂ ਧਵਲ ਆ, ਇਹਦਾ ਅਰਥ ਹੁੰਦਾ ਵਾ ਧਰਤੀ ਦਾ ਥੱਲੜਾ ਹਿੱਸਾ, ਤੇ ਜਿਹੜਾ ਪਤਾਲ ਹੁੰਦਾ, ਪਤਾਲ ਦਾ ਅਰਥ ਹੁੰਦਾ ਵੀ ਧਰਤੀ ਤੋਂ ਵੀ ਥੱਲੜੀਆਂ ਤਹਿਆਂ ਗਾਂਹ, ਵੀ ਪਤਾ ਹੀ ਨਹੀਂ ਕਿੰਨੀਆਂ। ਜਿੱਦਾਂ ਅੱਗੇ ਜਪਜੀ ਸਾਹਿਬ ਦੇ ਵਿੱਚ ਹੀ ਗੁਰੂ ਨਾਨਕ ਸਾਹਿਬ ਨੇ ਕਿਹਾ ਪਤਾਲਾਂ ਪਤਾਲ ਲੱਖ ਅਗਾਸਾਂ ਅਗਾਸ, ਕਿ ਇਹਦੇ ਬਾਰੇ ਕੋਈ ਗਿਆਨ ਹੀ ਨਹੀਂ ਹੈਗਾ ਵੀ ਇਹ ਵੀ ਬੇਅੰਤ ਹੀ ਆ। ਉਹਦੇ ਬਾਰੇ ਵੀ ਕਹਿੰਦੇ ਵੀ ਦੀਪਾਂ ਬਾਰੇ, ਲੋਹਾਂ ਬਾਰੇ, ਪਤਾਲਾਂ ਬਾਰੇ, ਧਰਤੀ ਦੀਆਂ ਤਹਿਆਂ ਬਾਰੇ ਤੇ ਦੁਨੀਆ ਦੇ ਜਿਹੜੇ ਸੱਤ ਦੀਪ ਆ ਉਹਨਾਂ ਬਾਰੇ ਵੀ ਜਾਣਕਾਰੀ ਹੋ ਜਾਂਦੀ, ਮਨੁੱਖ ਨੂੰ ਸੋਝੀ ਆ ਜਾਂਦੀ ਜਦੋਂ ਪਰਮਾਤਮਾ ਦੀ ਸਿਫਤ ਸਲਾਹ ਸੁਣਦਾ ਵਾ। ਅੱਗੇ ਗੁਰੂ ਸਾਹਿਬ ਨੇ ਕਿਹਾ ਸੁਣੈ ਪੋਹਿ ਨਾ ਸਕੈ ਕਾਲ, ਠੀਕ ਆ, ਵੀ ਜਿਹੜਾ ਪਰਮਾਤਮਾ ਦੀ ਵਡਿਆਈ ਨੂੰ, ਸਿਫਤ ਨੂੰ, ਸੋਭਾ ਨੂੰ ਸੁਣਦਾ ਵਾ, ਪੋਹੇ ਦਾ ਹੁੰਦਾ ਵੀ ਕੋਈ ਚੀਜ਼ ਨੂੰ ਪੋਹਣਾ, ਹਨਾ, ਲੱਗਣਾ, ਤੇ ਨਾ ਸਕੈ ਕਾਲ, ਵੀ ਉਹਨੂੰ ਕੋਈ ਵੀ ਜਿਹੜਾ ਕਿਸਮ ਦਾ ਉਹ ਕਾਲ ਨਹੀਂ ਵਿਆਪਦਾ, ਭਾਵ ਕਿ ਉਹਨੂੰ ਮੌਤ ਦਾ ਡਰ ਨਹੀਂ ਰਹਿੰਦਾ, ਕਿਉਂਕਿ ਆਮ ਕਰਕੇ ਹਰ ਮਨੁੱਖ ਨੂੰ ਜਿਹੜਾ ਮੌਤ ਦਾ ਡਰ ਰਹਿੰਦਾ। ਆਪਾਂ ਸਾਰੇ ਮੌਤ ਦੇ ਭੈ ਦੇ ਵਿੱਚ ਜੀਂਦੇ ਹਾਂ ਕਿ ਖਰੇ ਪਤਾ ਨਹੀਂ ਮੌਤ ਕਦੋਂ ਆ ਜਾਣੀ, ਪਰ ਕਹਿੰਦੇ ਜਿਹੜਾ ਪਰਮਾਤਮਾ ਦੀ ਸਿਫਤ ਸਲਾਹ ਸੁਣਦਾ ਵਾ ਉਹ ਮੌਤ ਵਾਲੇ ਭੈ ਤੋਂ ਦੂਰ ਹੋ ਜਾਂਦਾ ਵਾ, ਭਾਵ ਕਿ ਉਹਦਾ ਇਹ ਡਰ ਦੂਰ ਹੋ ਜਾਂਦਾ। ਤੇ ਇੱਕ ਇਹ ਆ ਕਿ ਜਿਹੜਾ ਪਰਮਾਤਮਾ ਦੀ ਸਿਫਤ ਸਲਾਹ ਸੁਣਦਾ ਉਹਨੂੰ ਕਾਲ ਪਹੁੰਚਦਾ ਹੀ ਨਹੀਂ, ਭਾਵ ਕਿ ਉਹਨੂੰ ਇਹ ਵੀ ਆਪਣੇ ਗ- ਗਣਿਆ ਜਾਂਦਾ ਨਾ ਵੀ ਧਰਮੀ ਪੁਰਸ਼ ਗੱਲ ਕਰਦੇ ਆ ਵੀ ਜਿਹੜਾ ਬੰਦਾ ਪਰਮਾਤਮਾ ਦਾ ਨਾਮ ਜਪਦਾ ਉਹਨੂੰ ਜਮਦੂਤ ਨਹੀਂ ਸਤਾਉਂਦੇ, ਭਾਵ ਕਿ ਉਹਨੂੰ ਜਮਦੂਤ ਨਹੀਂ ਲੈਣ ਆਉਂਦੇ, ਉਹ ਤੇ ਪਰਮਾਤਮਾ ਆਪ ਉਹਨੂੰ ਆਪਣੇ ਗਲ ਨਾਲ ਲਾਉਂਦਾ, ਆਪਣੇ ਨਾਲ ਮਿਲਾ ਲੈਂਦਾ, ਉਹ ਭੇਦ ਹੀ ਹੋ ਜਾਂਦਾ ਪਰਮਾਤਮਾ ਦੇ ਵਿੱਚ, ਹੈ ਨਾ। ਇਹ ਆ। ਅੱਗੇ ਗੁਰੂ ਸਾਹਿਬ ਜੀ ਕਹਿੰਦੇ ਨਾਨਕ ਭਗਤਾਂ ਸਦਾ ਵਿਗਾਸ। ਜਿੱਦਾਂ ਭਗਤ ਸ਼ਬਦ ਦਾ ਤੁਹਾਨੂੰ ਪਤਾ ਹੀ ਹੈ ਵੀ ਇਹ ਤਿੰਨ ਤਰ੍ਹਾਂ ਦਾ ਗੁਰਬਾਣੀ ਦੇ ਵਿੱਚ ਆਉਂਦਾ, ਇੱਕ ਤੱਤੇ ਨੂੰ ਸਿਹਾਰੀ, ਇੱਕ ਤੱਤੇ ਨੂੰ ਔਂਕੜ ਤੇ ਇੱਕ ਸਿੰਪਲ, ਠੀਕ ਆ।
ਇਹਦਾ ਅਰਥ ਕੀ ਹੈ ਭਲਾ? ਭਗਤੀ। ਤੇ ਭਗਤ ਦਾ ਅਰਥ ਹੁੰਦਾ ਇੱਕ ਵਚਨ ਤੇ ਭਗਤ ਦਾ ਹੋ ਜਾਂਦਾ ਬਹੁ ਵਚਨ। ਇੱਥੇ ਕੰਨਾ ਹੀ ਲੱਗਾ ਵਾ, ਸਿੱਧਾ ਹੈਗਾ ਵਾ ਵੀ ਗੁਰੂ ਨਾਨਕ ਸਾਹਿਬ ਕਹਿ ਰਿਹਾ ਵੀ ਨਾਨਕ ਭਗਤਾਂ ਸਦਾ ਵਿਗਾਸ। ਜਿਹੜੇ ਪਰਮਾਤਮਾ ਦਾ ਨਾਮ ਸੁਣਦੇ ਜਾਂ ਜਪਦੇ ਆ, ਉਹਨਾਂ ਦੇ ਮਨ ਦੇ ਵਿੱਚ ਸਦਾ ਹੀ ਵਿਗਾਸ ਦਾ ਅਰਥ ਹੁੰਦਾ ਖੇੜਾ, ਸਦੀਵੀ ਆਨੰਦ ਜਿਹਨੂੰ ਕਹਿੰਦੇ ਆ, ਠੀਕ ਆ। ਖਿਣ ਮਾਤਰ ਖੁਸ਼ੀ ਨਹੀਂ, ਸਦੈਵੀ ਖੁਸ਼ੀ ਜਿਹਨੂੰ ਕਹਿੰਦੇ ਆ, ਠੀਕ ਆ। ਸਦਾ ਆਨੰਦ, ਵੀ ਸਦਾ ਹੀ ਖੇੜੇ 'ਚ ਰਹਿੰਦੇ ਆ, ਠੀਕ ਆ। ਤੇ ਪਰਮਾਤਮਾ ਦੀ ਸਿਫਤ ਸਲਾਹ ਸੁਣਿਆ ਹੁੰਦਾ ਕੀ ਕਹਿੰਦੇ? ਸੁਣੈ ਦੂਖ ਪਾਪ ਕਾ ਨਾਸ, ਦੁੱਖਾਂ ਦਾ ਤੇ ਪਾਪਾਂ ਦਾ ਨਾਸ ਹੋ ਜਾਂਦਾ ਵਾ, ਠੀਕ ਆ। ਤੇ ਇੱਕ ਵਿਦਵਾਨ ਇਹ ਵੀ ਕਹਿੰਦੇ ਆ ਕਿ ਵੇਖੋ, ਜਦੋਂ ਪਰਮਾਤਮਾ ਦੀ ਸਿਫਤ ਸਲਾਹ ਸੁਣੀ ਜਾਂਦੀ ਆ ਤੇ ਬੰਦੇ ਨੂੰ ਕੀ ਹੁੰਦਾ ਕਿ ਜਿੱਦਾਂ ਪਤਾਲ ਵਰਗੀ ਜਿਹੜੀ ਆ ਨਾ ਉਹ ਨਿਮਰਤਾ ਮਿਲਦੀ ਵੀ ਕਿੰਨਾ ਧਰਤੀ ਦੇ ਥੱਲੇ ਆਪਾਂ ਕਿੰਨਾ ਕੁ ਕਰਦੇ ਹਾਂ, ਬੋਰ ਵੀ ਕਰਦੇ ਕਈ ਹੈ ਨਾ, ਧਰਤੀ ਨੂੰ ਬੀਜਦੇ ਹਾਂ, ਕਿੰਨੀ ਨਿਮਰਤਾ, ਉਹਦੇ ਵਰਗੀ ਨਿਮਰਤਾ ਆ ਜਾਂਦੀ ਆ, ਠੀਕ ਆ। ਵੀ ਦੀਪਾਂ ਲੋਹਾਂ ਵਰਗਾ, ਦੀਪ ਵਰਗਾ ਉਹਦੇ ਵਿੱਚ ਪ੍ਰਕਾਸ਼ ਆ ਜਾਂਦਾ ਵਾ, ਠੀਕ ਆ। ਇੱਦਾਂ ਕਰਕੇ ਵੀ ਕੀਤਾ ਜਾਂਦਾ ਅਤੇ ਇਹ ਵੀ ਬੜਾ ਵਧੀਆ ਹੈਗਾ ਵਾ। ਪਰ ਇਹਦੇ ਸਾਰੇ ਤੋਂ ਇਹੀ ਮਤਲਬ ਹੁੰਦਾ ਕਿ ਜਿਹੜਾ ਪਰਮਾਤਮਾ ਦਾ ਨਾਮ ਸੁਣਦਾ ਵਾ, ਸਿਫਤ ਸਲਾਹ ਸੁਣਦਾ ਵਾ, ਉਹਨੂੰ ਇਹ ਪਦਵੀਆਂ ਹਾਸਲ ਹੋ ਜਾਂਦੀਆਂ ਵਾ। ਇਹ ਧਰਤੀਆਂ ਬਾਰੇ, ਆਕਾਸ਼ ਬਾਰੇ, ਦੀਪਾਂ ਬਾਰੇ, ਪਤਾਲਾਂ ਬਾਰੇ ਸਾਰਾ ਗਿਆਨ ਹੋ ਜਾਂਦਾ। ਉਹਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਦੁੱਖ ਨਹੀਂ ਪਾਉਂਦਾ ਅਤੇ ਖਾਸ ਕਰਕੇ ਜਿਹੜਾ ਮੌਤ ਦਾ ਡਰ ਆ, ਉਹ ਤੋਂ ਉਹ ਭੈ ਭੀਤ ਨਹੀਂ ਹੁੰਦਾ, ਉਹਦਾ ਉਹ ਡਰ ਦੂਰ ਹੋ ਜਾਂਦਾ ਅਤੇ ਸਦਾ ਹੀ ਉਹਦਾ ਮਨ ਸਦੀਵੀ ਖੇੜੇ ਦੇ ਵਿੱਚ ਆ ਜਾਂਦਾ ਵਾ ਅਤੇ ਇਹ ਪਰਮਾਤਮਾ ਦੀ ਸਿਫਤ ਸਲਾਹ ਸੁਣਨ ਦੇ ਨਾਲ ਉਹਦਾ ਦੁੱਖਾਂ ਅਤੇ ਪਾਪਾਂ ਦਾ ਨਾਸ ਹੋ ਜਾਂਦਾ, ਠੀਕ ਹੈ। ਇਹ ਆ ਪੌੜੀ ਅੱਠ ਨੰਬਰ ਪੌੜੀ, ਜਿਹਦੇ ਵਿੱਚ ਪਹਿਲੀ ਹੈ ਸੁਣਿਆ ਦੀ ਪੌੜੀ, ਅੱਗੇ ਤਿੰਨ ਹੋਰ ਆਉਣਗੀਆਂ। ਸੋ ਆਸ ਹੈ ਇਹਦੀ ਸਮਝ ਆਪ ਜੀ ਨੂੰ ਲੱਗ ਗਈ ਹੋਵੇਗੀ। ਭੁੱਲ ਚੁੱਕ ਦੀ ਖਿਮਾ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।